ਹਾਏ, ਨਰਾਤੇ ਸ਼ੁਰੂ ਹੋ ਗਏ। ਅੱਜ ਆਪਾਂ ਗੱਲ ਕਰਾਂਗੇ। ਇਹ ਭਾਰ ਵਧ ਗਿਆ ਜੀ, 35 ਕਿਲੋ ਭਾਰ ਵਧ ਗਿਆ 6 ਮਹੀਨਿਆਂ 'ਚ। ਹਨੀ ਭਰਵਾਟੇ ਵੀ ਝੜ ਗਏ ਆ ਅੱਧੇ ਅੱਧੇ ਬਾਹਰੋਂ। ਚਮੜੀ ਵੀ ਸੁੱਕੀ ਇਹਦੀ ਰਹਿਣ ਲੱਗ ਪਈ ਆ। 35 ਕਿਲੋ ਭਾਰ ਵਧ ਗਿਆ 6 ਮਹੀਨਿਆਂ 'ਚ। ਡਾਕਟਰ ਨੇ ਚੈੱਕ ਕੀਤਾ, ਕਹਿੰਦੀਆਂ ਤੇਰੀਆਂ ਟੈਂਡਨ ਰਿਫਲੈਕਸਾਂ ਜਿਹੜੀਆਂ ਉਹ ਵੀ ਡਿਲੇਡ ਹੋ ਗਈਆਂ ਹੋਈਆਂ ਆ, ਨਾਲ ਖੂਨ ਦੀ ਕਮੀ ਵੀ ਆ। ਓਹੋ ਹਨੀ, ਮੈਂ ਤਾਂ ਮਹੀਨੇ ਦੋ ਹੋ ਗਏ ਆ ਥਾਇਰਾਇਡ ਦੀ ਗੋਲੀ ਨਹੀਂ ਖਾਧੀ, ਕਿਤੇ ਉਹਦੇ ਕਰਕੇ ਤਾਂ ਨਹੀਂ? ਓਹੋ, ਭਗਵਾਨ ਨੇ ਤੈਨੂੰ ਇੰਨੀ ਵਾਰੀ ਕਿਹਾ ਆਪਣੀ ਦਵਾਈ ਚੇਤੇ ਨਾਲ ਖਾ ਲਿਆ ਕਰ, ਉਹ ਵੀ ਖਾਲੀ ਪੇਟ ਸਵੇਰੇ ਸਵੇਰੇ। ਉਹ ਐਂ ਜੀ ਕੀਤਾ ਚੇਤਾ ਹੀ ਨਹੀਂ ਰਹਿੰਦਾ। ਚੱਲ ਡਾਕਟਰ ਕੋਲ ਲੈ ਚੱਲਦੇ ਆ ਫਿਰ, ਕਹਿੰਦੇ ਮੈਂ ਤੇਰਾ ਥਾਇਰਾਇਡ ਚੈੱਕ ਕਰੇ। ਹਾਂਜੀ ਡਾਕਟਰ ਸਾਹਿਬ, ਥਾਇਰਾਇਡ ਕਿੱਦਾਂ ਜੀ? ਉਹ ਜੀ ਘਟਿਆ ਬਹੁਤ, ਸਾਡਾ TSH ਵਧਿਆ ਜੀ ਬਹੁਤ ਤੇ T4 ਘਟਿਆ। ਤੇ ਹੁਣ ਗੋਲੀ ਇਹ 50 ਮਿਲੀਗ੍ਰਾਮ ਦੀ ਖਾਣੀ ਸ਼ੁਰੂ ਕਰ ਦਿਓ ਫਿਰ, ਤੇ 6 ਹਫ਼ਤੇ ਬਾਅਦ ਆਇਓ, ਫਿਰ ਚੈੱਕ ਕਰਾਂਗੇ। ਤੇ ਖਾਲੀ ਪੇਟ ਗੋਲੀ ਖਾਣੀ ਆ ਤੇ ਆਰਾਮ ਨਾਲ ਦਵਾਈ ਖਾਓ ਤੇ ਆਪੇ ਆਪ ਭਾਰ ਘਟ ਜਾਣਾ, ਕੋਈ ਚਿੰਤਾ ਕਰਨ ਵਾਲੀ ਲੋੜ ਨਹੀਂ ਹੈ। ਚੰਗਾ ਡਾਕਟਰ ਸਾਹਿਬ। ਡਾਕਟਰ ਸਾਹਿਬ, ਹਾਂਜੀ। ਉਹ ਪਿਸ਼ਾਬ ਬੜਾ ਲੱਗ ਕੇ ਆਉਂਦਾ ਜੀ, ਉਹ 3 ਕੁ ਦਿਨ ਹੋ ਗਏ ਜੀ। ਕਾਹਲੀ ਵੀ ਬਹੁਤ ਆਉਂਦਾ, ਬਾਰ ਬਾਰ ਵੀ ਆਉਂਦਾ। ਉਹ 3 ਮਹੀਨੇ ਪਹਿਲਾਂ ਵੀ ਇੱਦਾਂ ਹੋਈ ਸੀ ਜੀ। ਬੇਬੀ, ਆਹ ਕੱਪ 'ਚ ਪਿਸ਼ਾਬ ਕਰ ਤੇ ਚੈੱਕ ਕਰਦੇ ਹਾਂ। ਓ ਬੇਬੇ, ਤੇਰੇ ਪਿਸ਼ਾਬ 'ਚ ਨੁਕਸ ਹੈ, ਬੈਕਟੀਰੀਆ ਬਹੁਤ ਹੈ, ਨਾਈਟ੍ਰਾਈਟ ਵੀ ਪੋਜ਼ੀਟਿਵ ਹੈ ਤੇ ਐਸਟਰੇਜ ਵੀ ਪੋਜ਼ੀਟਿਵ ਹੈ ਤੇ RBC ਤੇ WBC ਵੀ ਬਹੁਤ ਹੈ। ਤੇ ਪਿਸ਼ਾਬ ਤੇਰੇ ਦਾ ਕਲਚਰ ਕਰ ਲੈਂਦੇ ਹਾਂ ਤੇ ਨਾਲ ਤੈਨੂੰ ਦਵਾਈ ਦੇ ਦਿੰਦੇ ਹਾਂ, ਉਹ 3 ਦਿਨ ਲਈ ਖਾ ਲਈ ਤੇ ਠੀਕ ਹੋ ਜਾਏਗਾ।
ਡਾਕਟਰ ਸਾਹਿਬ, ਮੇਰੀ ਗੱਟੀ ਹੋ ਗਈ ਗਲੇ 'ਚ। ਕਾਕਾ, ਦੇਖਦੇ ਹਾਂ। ਓਹੋ, ਬੁਖਾਰ ਨਹੀਂ ਚੜ੍ਹਦਾ? ਉਹ ਜੀ, ਕਈ ਵਾਰੀ ਚੜ੍ਹਦਾ। ਜਦੋਂ ਚੜ੍ਹਦਾ ਫਿਰ ਪਾਲਾ ਵੀ ਲੱਗਦਾ ਤੇ ਚੜ੍ਹਿਆ ਹੀ ਰਹਿੰਦਾ, ਤੇ ਪਸੀਨਾ ਬਹੁਤ ਆਉਂਦਾ, ਕੱਪੜੇ ਭਿੱਜ ਜਾਂਦੇ ਆ ਤੇ ਭਾਰ ਵੀ ਘਟ ਗਿਆ। ਓਹੋ, ਓ ਕਾਕਾ, ਤੇਰੀ ਤਾਂ ਜਿਹੜੀ ਲਿੰਫ ਨੋਡ ਹੈ ਗੱਡੀ ਦੀ, ਕੱਢ ਕੇ ਚੈੱਕ ਕਰਨਾ ਪੈਣਾ। ਤੇ ਮੈਨੂੰ ਲੱਗਦਾ ਤੈਨੂੰ ਲਿੰਫੋਮਾ ਹੋ ਗਿਆ। ਕਿਹੜਾ ਆ, ਉਹ ਚੈੱਕ ਕਰਕੇ ਪਤਾ ਲੱਗਣਾ। ਤੇ ਉਹ ਚੈੱਕ ਕੀਤਾ ਤੇ ਕਾਕਾ, ਉਹ ਤੇਰੇ ਤੇ ਰੀਡ ਸਟਰਨਬਰਗ ਸੈੱਲ ਵਾ, ਜਿਹੜੇ ਕਿ ਅੱਖਾਂ, ਉੱਲੂ ਨੇ, ਉੱਲੂ ਦੀਆਂ ਅੱਖਾਂ ਵਰਗੇ, ਤੇ ਉਹਨੂੰ ਰੀਡ ਸਟਰਨਬਰਗ ਸੈੱਲ ਕਹਿੰਦੇ ਆ, ਉਹ ਹੈਗੇ ਆ। ਉਹ ਇਹ ਤਾਂ ਹੌਜਕਿਨ ਲਿੰਫੋਮਾ ਹੋ ਗਿਆ ਤੈਨੂੰ। ਤੇ ਉਹ ਵੀ ਕੈਟ ਸਕੈਨ ਕਰਦੇ ਆ ਤੇਰੀ ਪੇਟ ਦੀ ਤੇ ਪੈਲਵਸ ਦੀ ਤੇ ਲੰਗ ਦੀ, ਤੇ ਹੋਰ ਗੱਟੀਆਂ ਵੀ ਤੇਰੇ ਹੋਣਗੀਆਂ, ਉਹਨਾਂ ਨੂੰ ਲੱਭਦੇ ਆ ਕਿੱਥੇ ਕਿੱਥੇ ਆਈਆਂ ਕਿ ਨਹੀਂ। ਤੇ ਉਹ ਤੈਨੂੰ ਉਹਦੇ ਹਿਸਾਬ ਨਾਲ ਕੀਮੋਥੈਰੇਪੀ ਕਰਨੀ ਪੈਣੀ ਆ, ABVD। ਇਹ ਸਪੈਸ਼ਲ ਕੀਮੋਥੈਰੇਪੀ ਬਣੀ ਆ ਹੌਜਕਿਨ ਲਿੰਫੋਮਾ ਲਈ। ਤੇ ਉਹਦਾ ਕਰਕੇ ਕੀਮੋਥੈਰੇਪੀ ਕਰਨ ਵਾਸਤੇ ਤੈਨੂੰ PGI ਭੇਜ ਦਿੰਦੇ ਆ, ਤੇ ਉੱਥੇ ਫਿਰ ਲਗਾਤਾਰ ਜਾਂਦਾ ਰਹੀਂ ਤੇ ਇਲਾਜ ਆਪਣਾ ਕਰਾਉਂਦਾ ਰਹੀਂ ਤੇ ਠੀਕ ਹੋ ਜਾਣਾ। ਅੱਛਾ ਜੀ। ਆਹ ਕੌਣ ਆ ਗਿਆ ਹੁਣ? ਡਾਕਟਰ ਸਾਹਿਬ, ਮੈਂ ਤਾਂ ਬਹੁਤ ਫੱਟੇ ਚੱਕ ਦੂੰ। ਡਾਕਟਰ ਸਾਹਿਬ ਜੀ, ਆਹ ਮੇਰਾ ਨਿਆਣਾ ਜੀ, ਇਹ ਟਿਕ ਨਹੀਂ ਪੈਂਦਾ, ਕਦੀ ਇੱਧਰ ਨੂੰ ਜਾਂਦਾ, ਕਦੀ ਇੱਧਰ ਨੂੰ ਜਾਂਦਾ।
ਤੇ ਚੀਜ਼ਾਂ ਦਿੰਦੀਆਂ ਰਹਿੰਦੀਆਂ ਜਿਹੜੀਆਂ ਕਿ ਸਾਨੂੰ ਦਿੰਦੀਆਂ। ਗੱਲਾਂ ਸੁਣਦਾ ਰਹਿੰਦਾ, ਕਿਸੇ ਨਾਲ ਗੱਲਾਂ ਕਰਦਾ ਰਹਿੰਦਾ। ਤੇ ਧੱਕਾ ਮੁੱਕੀ ਹੋ ਜਾਂਦਾ, ਅਗਰੈਸਿਵ ਬਹੁਤ ਹੋ ਜਾਂਦਾ ਜੀ। ਤੇ ਕੋਈ ਨਹੀਂ ਬੀਬੀ, ਇਹ ਸਾਈਕੋਸਿਸ ਹੋਈ ਲੱਗਦੀ ਹੈ। ਤੇ ਇਹਨੂੰ ਮੇਨੀਆ ਕਹਿੰਦੇ ਆਪਾਂ। ਇਹਦੇ ਟੀਕਾ ਲਾਉਂਦੇ ਆ ਇੱਕ, ਤੇ ਉਹ ਹੈਲੋਪੈਰੀਡੋਲ ਦਾ, ਤੇ ਉਹਦੇ ਨਾਲ ਸ਼ਾਂਤ ਹੋ ਜਾਣਾ ਇਹਨੇ। ਉਹ ਤੋਂ ਬਾਅਦ ਦਵਾਈ ਫਿਰ ਸਾਈਕੈਟ੍ਰਿਸਟ ਨੂੰ ਦਿਖਾ ਕੇ ਉਹ ਲੈ ਲੈਣੀ ਹੈ ਤੇ ਉਹ ਖਾਈ ਜਾਣੀ ਹੈ। ਅੱਛਾ ਜੀ ਡਾਕਟਰ ਸਾਹਿਬ। ਤੇ ਨਾਲ ਇਹਦੇ ਇਹ ਦਿੰਦੇ ਆ। ਨੀਂਦ ਵੀ ਨਹੀਂ ਆਉਂਦੀ ਇਹਨੂੰ। ਤੇ ਇਹਨੂੰ ਆਈਡੀਆ ਵੀ ਬਹੁਤ ਹੀ ਬਹੁਤ ਉੱਪਰਲੇ ਉੱਪਰਲੇ ਆਉਂਦੇ ਆ। ਤੇ ਇਹ ਇੰਪਲਸਿਵ ਵੀ ਬਹੁਤ ਹੈ। ਇਹ ਬੀਬੀ ਮੈਨੀਆ ਹੋਇਆ। ਤੇ ਇਹ ਟੀਕਾ ਲਾਉਂਦੇ ਆ ਤੇ ਨਾਲ ਇਹਨੂੰ ਡਾਇਜ਼ੀਪਾਮ ਦਾ ਟੀਕਾ ਵੀ ਲਾਉਂਦੇ ਆ ਤੇ ਹੈਲੋਪੈਰੀਡੋਲ ਦਾ ਵੀ ਟੀਕਾ ਲਾਉਂਦੇ ਆ। ਤੇ ਇਹ ਟਿਕ ਜਾਏਗਾ। ਤੇ ਉਸ ਤੋਂ ਬਾਅਦ ਸਾਈਕੈਟ੍ਰਿਸਟ ਨੂੰ ਬੁਲਾਉਂਦੇ ਆ ਤੇ ਉਹ ਵੀ ਦਵਾਈ ਸ਼ੁਰੂ ਕਰ ਦੇਣਗੇ, ਉਹ ਲਗਾਤਾਰ ਵੀ ਖਾਂਦੇ ਰਹਿਣੀ ਆ ਤੇ ਉਹਨੂੰ ਦਿਖਾਉਂਦੇ ਰਹਿਣਾ। ਚੰਗਾ ਡਾਕਟਰ ਸਾਹਿਬ ਜੀ। ਤੇ ਡੈਡੀ ਉਹਨਾਂ ਦੇ ਹੱਥ ਪੈਰ, ਹੱਥ ਹਿੱਲਦੇ ਰਹਿੰਦੇ ਜੀ, ਐਂ ਕਰਦੇ ਰਹਿੰਦੇ ਆ। ਤੇ ਜਦੋਂ ਕੋਈ ਚੀਜ਼ ਚੱਕਦੇ ਆ ਤਾਂ ਹਿੱਲਣੋਂ ਹੱਥ ਜ਼ਿਆਦਾ ਹਟ ਜਾਂਦੇ ਆ। ਤੇ ਜਦੋਂ ਆਰਾਮ ਨਾਲ ਬੈਠੇ ਹੁੰਦੇ ਆ ਤੇ ਫਿਰ ਹਿੱਲਣ ਲੱਗ ਪੈਂਦੇ ਆ। ਤੇ ਹੱਥ ਕਰੋ ਤੇ ਬਾਂਹ ਨੂੰ ਇੱਦਾਂ ਕਰੋ ਇਕੱਠੀ, ਤੇ ਸਖਤ ਹੁੰਦੀ ਹੈ, ਫਿਰ ਢਿੱਲੀ ਹੋ ਜਾਂਦੀ ਹੈ, ਫਿਰ ਸਖਤ ਹੋ ਜਾਂਦੀ ਹੈ, ਫਿਰ ਢਿੱਲੀ ਹੋ ਜਾਂਦੀ ਹੈ। ਹਾਂਜੀ ਬੇਬੇ, ਡੈਡੀ ਤੁਹਾਡੇ ਨੂੰ ਪਾਰਕਿੰਸਨਿਜ਼ਮ ਹੋ ਗਿਆ। ਇਹ ਬਿਮਾਰੀ ਹੁੰਦੀ ਆ, ਇਹ ਹਿੱਲਣ ਦੀ ਬਿਮਾਰੀ ਕਹਿੰਦੇ ਇਹਨੂੰ। ਤੇ ਇਹ ਬੰਦਾ ਤੋਰ ਸਲੋ ਹੋ ਜਾਂਦੀ ਹੈ ਤੇ ਦਿਮਾਗ ਦੇ ਵਿੱਚ ਹਾਰਮੋਨ ਡੋਪਾਮੀਨ ਘੱਟ ਬਣਦਾ ਤੇ ਉਹਦੇ ਕਰਕੇ ਇਹ ਹੋ ਜਾਂਦੀ ਹੈ। ਤੇ ਦਵਾਈ ਸ਼ੁਰੂ ਕਰ ਦਿੰਦੇ ਹਾਂ ਤੇ ਉਹਦੇ ਨਾਲ ਜੇ ਠੀਕ ਹੋ ਜਾਏਗਾ। ਤੇ ਦਵਾਈ ਦਾ ਨਾਂ ਹੈਗਾ ਕਾਰਬੀਡੋਪਾ ਲੀਵੋਡੋਪਾ। ਤੇ ਇਹ ਗੱਲ ਜ਼ਰੂਰੀ ਹੈ ਵੀ ਇਹ ਦਵਾਈ ਲਗਾਤਾਰ ਖਾਣੀ ਪੈਣੀ ਹੈ ਤੇ ਦਿਨ 'ਚ ਤਿੰਨ ਵਾਰੀ ਖਾਣੀ ਪੈਣੀ ਹੈ। ਤੇ ਹੌਲੀ ਹੌਲੀ ਇਹ ਟਾਈਮ ਜਿਹੜਾ ਹਫ਼ਤੇ ਦੇ ਤਾਂ ਨਹੀਂ ਹਟਣਾ, ਪਰ ਘੱਟ ਜਾਣਗੇ। ਪਰ ਜਿਹੜੀ ਸੁਸਤੀ ਹੈ, ਥਕਾਵਟ ਹੈ ਤੇ ਹੋਰ ਅਲਾਮਤਾਂ ਜਿਹੜੀਆਂ ਨਾਲ ਆਈਆਂ, ਤੇ ਹੌਲੀ ਤੁਰ ਹੁੰਦਾ, ਦਿਲ ਨਹੀਂ ਕਰਦਾ ਤੁਰਨ ਨੂੰ, ਉਹ ਠੀਕ ਹੋ ਜਾਏਗਾ। ਤੇ ਦਵਾਈ ਲਗਾਤਾਰ ਖਾਣੀ ਹੈ। ਤੇ ਦਵਾਈ ਦੇ ਨੁਕਸਾਨ ਵੀ ਹੁੰਦੇ ਆ ਤੇ ਡਾਕਟਰ ਨੂੰ ਦਿਖਾਉਂਦੇ ਰਹਿਣਾ, ਫਿਰ ਦਵਾਈ ਨਾਲ ਹੋਰ ਸ਼ੁਰੂ ਕਰ ਦੇਣਗੇ। ਤੇ ਹੋਰ ਨਿਊਰੋਲੋਜਿਸਟ ਨੂੰ ਰੈਫਰ ਕਰ ਦਿੰਦੇ ਆ ਤੇ ਉਹ ਮੋਨੀਟਰ ਕਰੀ ਜਾਣਗੇ ਤੇ ਲੋੜ ਅਨੁਸਾਰ ਦਵਾਈ ਦੇਈ ਜਾਣਗੇ। ਤੇ ਆਹ ਮੁੰਡੇ ਮੇਰੇ ਨੂੰ ਕੁੱਤੇ ਨੇ ਵੱਢਤਾ ਜੀ। ਉਹ ਬੀਬੀ, ਕੁੱਤਾ ਘਰ ਦਾ ਸੀ ਕਿ ਬਾਹਰਲਾ ਸੀ, ਆਮ ਅਵਾਰਾ ਕੁੱਤਾ ਸੀ? ਉਹ ਘਰ ਦਾ ਹੀ ਨਹੀਂ ਕਿ ਗੁਆਂਢੀਆਂ ਦਾ ਕੁੱਤਾ ਸੀ? ਉਹ ਕੁੱਤੇ ਨੂੰ ਗੁਆਂਢੀਆਂ ਨੇ ਟੀਕੇ ਲਵਾਏ ਸੀ ਰੇਬੀਜ਼ ਦੇ, ਤੇ ਉਹਦਾ ਪਤਾ ਨਹੀਂ ਜੀ। ਤੇ ਉਹ ਕੁੱਤੇ ਨੂੰ ਬੰਨ੍ਹ ਕੇ ਰੱਖਣਾ ਪੈਣਾ, ਬੰਨ੍ਹ ਕੇ ਕਿਤੇ ਜਾਣ ਨਹੀਂ ਦੇਣਾ। ਤੇ 10 ਦਿਨਾਂ ਨੂੰ ਦੇਖਣਾ ਪੈਣਾ, ਨਾਲੇ ਪਤਾ ਕਰੋ ਵੀ ਉਹਦਾ ਟੀਕੇ ਲਵਾਏ ਕਿ ਨਹੀਂ ਉਹਨੇ। ਨਹੀਂ ਤਾਂ 10 ਦਿਨ ਦੇਖੋ ਉਹਨੂੰ, ਤੇ 10 ਦਿਨ 'ਚ ਨਹੀਂ ਕੁਛ ਹੁੰਦਾ ਤਾਂ ਰੇਬੀਜ਼ ਦੇ ਟੀਕੇ ਲਾਉਣ ਦੀ ਲੋੜ ਨਹੀਂ, ਨਹੀਂ ਤਾਂ ਤਿੰਨ ਟੀਕੇ ਲੱਗਣੇ ਆ ਰੇਬੀਜ਼ ਦੇ, ਤੇ ਉਹ ਵੀ ਲਵਾਉਣੇ ਆ। ਤੇ ਪਹਿਲੇ ਦਿਨ ਲੱਗਣਾ, ਫਿਰ ਹਫ਼ਤੇ ਬਾਅਦ, ਤੇ ਫਿਰ 21 ਦਿਨ ਬਾਅਦ, ਤੇ 1 ਸੀਸੀ ਲਾਉਣਾ ਹੈਗਾ ਪੱਠੇ 'ਚ। ਤੇ ਤਿੰਨ ਟੀਕੇ ਲੱਗਣੇ, ਮਹਿੰਗੇ ਹੋਣੇ ਆ। ਤੇ ਕੋਈ ਨਹੀਂ, ਸਿਵਲ ਹਸਪਤਾਲ ਚੱਲੋਗੇ ਤਾਂ ਮੁਫ਼ਤ ਲੱਗ ਜਾਣੇ। ਤੇ ਹੋਰ ਕੋਈ ਮਰੀਜ਼ ਆਏਗਾ ਤਾਂ ਲੈ ਆਓ ਜੀ। ਡਾਕਟਰ ਸਾਹਿਬ, ਇਹਨੇ ਮੁੱਕਾ ਮਾਰਿਆ ਗੁਆਂਢੀ ਦੇ ਮੂੰਹ ਤੇ, ਇਹਦੇ ਹੱਥ ਤੇ ਜ਼ਖਮ ਹੋ ਗਿਆ। ਤੇ ਇਹਦਾ ਦੇਖੋ ਜੀ ਕੀ ਕਰਨਾ, ਹੱਥ ਸੁੱਜ ਗਿਆ ਇਹਦਾ। ਤੇ ਉਹ ਬੀਬੀ, ਇਹਦਾ ਖਤਰਨਾਕ ਹੈ। ਤੇ ਬੰਦੇ ਦੇ ਕੱਟਿਆ ਤਾਂ ਜਾਨਵਰਾਂ ਨਾਲੋਂ ਵੀ ਭੈੜਾ। ਤੇ ਕੋਈ ਨਹੀਂ, ਇਹਨੂੰ ਸਾਫ਼ ਕਰਦੇ ਹਾਂ ਬੈਂਜ਼ਾਲਕੋਨੀਅਮ ਕਲੋਰਾਈਡ ਦੇ ਨਾਲ, ਤੇ ਨਾਲ ਵੀ ਇਹਨੂੰ ਐਂਟੀਬਾਇਓਟਿਕ ਦਿੰਦੇ ਹਾਂ, ਅਮੋਕਸੀਸਿਲਿਨ ਕਲੈਵੂਲੇਨੇਟ 875 ਮਿਲੀਗ੍ਰਾਮ ਤੇ 125 ਮਿਲੀਗ੍ਰਾਮ। ਤੇ ਘੱਟ ਤੋਂ ਘੱਟ ਇਹ ਸਵੇਰੇ ਸ਼ਾਮ ਖਾਵੇ ਤੇ 5 ਦਿਨ ਤੋਂ ਘੱਟ ਤੋਂ ਘੱਟ, ਤੇ ਜਦ ਤੱਕ ਸੋਜ ਨਹੀਂ ਉਤਰਦੀ ਤੇ ਜ਼ਿਆਦਾ ਦਿਨ ਵੀ ਖਾਣੀ ਪਵੇ, ਤਾਂ ਵੀ 4 ਦਿਨ ਵੀ ਖਾਣੀ ਪਵੇ ਤਾਂ ਖਾਣੀ ਹੈ। ਤੇ ਨਾਲ ਟੈਟਨਸ ਦਾ ਟੀਕਾ ਲਵਾ ਦੇਣਾ ਤੇ ਨਾਲ ਹੈਪੇਟਾਈਟਸ ਬੀ ਤੇ ਸੀ ਤੇ HIV ਦੇ ਟੈਸਟ ਕਰ ਲੈਣੇ ਆ। ਤੇ ਨਾਲ ਉਹ ਬੰਦੇ ਦੇ ਜਿਹੜਾ ਮੁੱਕਾ ਮਾਰਿਆ ਤੇ ਉਹਨੂੰ ਪੁੱਛੋ ਵੀ ਉਹਨੂੰ ਕੋਵਿਡ ਟੈਸਟ ਕਰਾਵੇ ਤੇ ਹੈਪੇਟਾਈਟਸ ਬੀ ਤੇ ਸੀ ਤੇ HIV ਤੇ ਨਹੀਂ ਹੈਗੀ, ਤੇ ਉਹਦੇ ਹਿਸਾਬ ਨਾਲ ਉਹਦਾ ਵੀ ਇਲਾਜ ਹੋ ਜੂ, ਤੇਰੇ ਮੁੰਡੇ ਦਾ ਵੀ ਇਲਾਜ ਹੋ ਜੂ। ਤੇ ਜੇ ਮੁੰਡੇ ਨਹੀਂ ਮੰਨਦਾ ਗੁਆਂਢੀ ਚੈੱਕ ਕਰਾਉਣ ਨੂੰ, ਤੇ ਆਪਣੇ ਮੁੰਡੇ ਦੇ ਵੀ 3 ਮਹੀਨੇ ਬਾਅਦ ਵੀ ਟੈਸਟ ਚੈੱਕ ਕਰਾਉਣੇ। ਘਰ ਵਾਲੇ ਦਾ ਨੂੰ ਸ਼ੂਗਰ ਹੈਗੀ ਆ ਤੇ ਇਹ ਅੰਗੂਠੇ ਤੇ ਇਹ ਜ਼ਖਮ ਹੋਇਆ ਸੀ ਤੇ ਉਹ ਰਿਸ਼ਤਾ ਉਹ ਰਿਸਣ ਲੱਗਾ ਤੇ ਹਟਦਾ ਨਹੀਂ। ਤੇ ਕੋਈ ਨਹੀਂ ਬੀਬੀ, ਇਹ ਦੇਖ ਲੈਂਦੇ ਹਾਂ। ਇਹ ਐਕਸਰੇ ਕਰਾਓ ਇਹਦਾ। ਇਹ ਐਕਸਰੇ ਤਾਂ ਕਰਾਇਆ ਜੀ, ਆਹ ਨਾਲ ਲੈਂਦਾ। ਤੇ ਬੀਬੀ, ਕੁਝ ਨਹੀਂ ਦੀਂਹਦਾ ਤੇ ਨਾ MRI ਕਰਾਉਣੀ ਪੈਣੀ ਵੇ। MRI ਕਰਾਉਣ ਦੀ, MRI ਤੇ MRI ਦੇ ਵਿੱਚ ਬੀਬੀ, ਹੱਡੀ ਨੂੰ ਇਨਫੈਕਸ਼ਨ ਹੋ ਗਈ ਲੱਗਦੀ ਹੈ ਤੇ ਆਰਥੋਪੈਡਿਕ ਡਾਕਟਰ ਨੂੰ ਸੱਦਦੇ ਹਾਂ ਤੇ ਉਹ ਵਿੱਚੋਂ ਬੋਨ ਦੇ ਵਿੱਚ ਜਾ ਕੇ ਸਫਾਈ ਕਰੂਗਾ ਤੇ ਨਾਲ ਕਲਚਰ ਵੀ ਕਰਾਂਗੇ ਉਹਦੀ, ਤੇ ਉਹਦੇ ਹਿਸਾਬ ਨਾਲ ਦਾ ਵੀ ਇਲਾਜ ਹੋ ਜਾਏਗਾ। ਤੇ ਦਵਾਈ ਵੀ 6 ਕੁ ਹਫ਼ਤੇ ਖਾਣੀ ਪੈਣੀ ਹੈ ਤੇ IV ਟੀਕੇ ਲੱਗਣੇ ਆ ਤੇ ਜਾਂ ਫਿਰ ਡਾਕਸੀਸਾਈਕਲਿਨ ਨਾਲ ਇਲਾਜ ਹੋ ਜਾਏਗਾ।
ਤੇ ਆਰਡੀ ਡਾਕਟਰ ਕੋਲ ਭੇਜ ਦਿੰਦੇ ਹਾਂ ਤੇ ਉਹ ਜੋ ਸਲਾਹ ਦੇਣਗੇ ਉਸ ਹਿਸਾਬ ਨਾਲ ਟ੍ਰੀਟਮੈਂਟ, ਉਹਨਾਂ ਦਾ ਟ੍ਰੀਟਮੈਂਟ ਕਰਾਉਣਾ ਪਊਗਾ। ਪਰ ਮਹੀਨਾ 6 ਕੁ ਹਫ਼ਤੇ ਇਲਾਜ ਕਰਦੇ ਹੁੰਦੇ ਆ ਤੇ ਪਰ ਜਿੱਦਾਂ ਹੁਣ ਇਨਫੈਕਸ਼ਨ ਡਾਕਟਰ ਕਹੂਗਾ, ਉਸ ਹਿਸਾਬ ਨਾਲ ਇਲਾਜ ਹੋ ਜਾਏਗਾ। ਤੇ ਬਾਕੀ ਜਿੱਦਾਂ ਖਰਚਾ ਹੈਗਾ ਜੀ, ਉਹ ਆਈ ਆਰਡੀ ਡਾਕਟਰ ਆਪਾਂ ਦੇਖ ਲਊਗਾ। ਨਾ ਗਈ ਅੱਜ ਦੀ ਵੀਡੀਓ ਇੱਥੇ ਬੰਦ ਕਰਦੇ ਹਾਂ ਤੇ ਅਗਲੀ ਵੀਡੀਓ 'ਚ ਹੋਰ ਐਮਰਜੈਂਸੀ ਦੀ ਗੱਲ ਕਰਾਂਗੇ। ਤੇ ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਰਾਤੇ ਸ਼ੁਰੂ ਹੋਇਆ ਤੇ ਸਾਰਿਆਂ ਨੂੰ ਦੁਸਹਿਰੇ ਦੀਆਂ ਵਧਾਈਆਂ। ਤੇ ਇਸ ਤੋਂ ਬਾਅਦ ਅਗਲੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।